ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗੂਜਰੀ ਮਹਿਲਾ ਪਹਿਲਾ ਚੌਪਦੇ ਘਰ ਪਹਿਲਾ। ਤੇਰਾ ਨਾਮ ਕਰੀ ਚਣਨਾਠੀਆ, ਜੇ ਮਨ ਉਰਸਾ ਹੋਏ। ਕਰਨੀ ਕੁੰਗੂ ਜੇ ਰਲੈ, ਕਟ ਅੰਤਰ ਪੂਜਾ ਹੋਏ। ਹੇ ਪ੍ਰਭੂ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਆਖਦੇ ਨੇ, ਤੇਰੇ ਨਾਮ ਦੀ ਯਾਦ ਨੂੰ ਮੈਂ ਚੰਦਨ ਦੀ ਲੱਕੜੀ ਬਣਾਵਾਂ ਤੇ ਮੇਰਾ ਮਨ ਉਸ ਚੰਦਨ ਦੀ ਲੱਕੜੀ ਨੂੰ ਕਣਾ ਘਸਾਉਣ ਵਾਸਤੇ ਸਿਲ ਬਣ ਜਾਏ, ਮੇਰਾ ਉੱਚਾ ਆਚਰਣ ਕੇਸਰ ਬਣ ਕੇ ਰਲ ਜਾਏ, ਤੇਰੀ ਪੂਜਾ ਇਸ ਤਰ੍ਹਾਂ ਅੰਦਰ ਹੋਵੇਗੀ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨ ਹੋਏ। ਰਹਾਉ। ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ, ਇਹੀ ਪੂਜਾ, ਨਾਮ ਤੋਂ ਬਿਨਾਂ ਪੂਜਾ ਭਾਈ ਨਹੀਂ ਹੁੰਦੀ। ਬਾਹਰ ਦੇਹ ਪਖਾਲੀਐ, ਜੇ ਮਨ ਧੋਵੈ ਕੋਏ। ਜੂਠ ਲਹੈ ਜਿਉ ਮਾਂਜੀਐ, ਮੋਖ ਪਿਆਣਾ ਹੋਏ। ਜਿਵੇਂ ਬਾਹਰ ਦੇ ਮੂਰਤੀਆਂ ਦੇ ਇਸ਼ਨਾਨ ਕਰਾਈਦੇ ਨੇ, ਇਸੇ ਪ੍ਰਕਾਰ ਜੇ ਕੋਈ ਮਨੁੱਖ ਆਪਣੇ ਮਨ ਨੂੰ ਨਾਮ ਸਿਮਰਨ 'ਚ ਧੋਵੇ, ਫਿਰ ਅੰਦਰ ਦੀ ਜੂਠ ਲਹਿ ਜਾਂਦੀ, ਮਨ ਮਾਂਜਿਆ ਜਾਂਦਾ। ਪਸ਼ੂ ਮਿਲਹਿ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ। ਨਾਮ ਵਿਹੂਣੇ ਆਦਮੀ, ਤ੍ਰਿਗ ਜੀਵਨ ਕਰਮ ਕਰੇ। ਇਸ ਧਰ ਧਰਤੀ ਉੱਤੇ ਮਨੁੱਖ, ਪਸ਼ੂ, ਪੰਛੀ ਸਭ ਸਭ ਦੇ ਵਿੱਚ ਮਨੁੱਖ ਹੈ, ਉਹ ਸਰਦਾਰ ਮੰਨਿਆ ਜਾਂਦਾ। ਤੇ ਸਤਿਗੁਰੂ ਕਹਿਣ ਲੱਗੇ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਸੱਕਣੇ ਮਨੁੱਖ ਦਾ ਜੀਵਨ ਫਿਰ ਫਟਕਾਰ ਯੋਗ ਹੈ, ਜੇ ਉਹਨਾਂ 'ਚ ਪ੍ਰਭੂ ਦਾ ਨਾਮ ਨਹੀਂ ਵਸਿਆ। ਨੇੜਾ ਨੇੜਾ ਹੈ ਦੂਰ ਨਾ ਜਾਣਿਓ, ਨਿਤ ਸਾਰ ਸੰਭਾਲੇ। ਜੋ ਦੇਵੈ ਸੋ ਖਾਵਣਾ, ਕਹੁ ਨਾਨਕ ਸਾਚਾ ਹੇ। ਹੇ ਭਾਈ, ਸਾਡੀ ਤੇ ਪ੍ਰਭੂ ਦੀ ਬੜੀ ਨੇੜੇ ਦੀ ਸਾਂਝ ਹੈ, ਨਿੱਤ ਨੂੰ ਯਾਦ ਕਰਨਾ ਚਾਹੀਦਾ। ਜੋ ਉਹ ਪ੍ਰਭੂ ਦਿੰਦਾ, ਅਸੀਂ ਉਹੀ ਖਾਂਦੇ ਹਾਂ। ਹੇ ਪ੍ਰਭੂ ਭਾਈ, ਪ੍ਰਭੂ ਨੂੰ ਦੂਰ ਨਾ ਸਮਝੋ, ਉਹ ਸਦਾ ਸਾਡੀ ਸਾਰ ਲੈਂਦਾ। ਗੁਜਰੀ ਮਹਿਲਾ ਪਹਿਲਾ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੈ ਮੁਖ ਕੰਠ ਸਵਾਰ, ਤਾ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੈ ਗੁਵਾਰ। ਵੇਦ ਪੁਰਾਣਾਂ ਵਿੱਚ ਕਥਾ ਹੁੰਦੀ ਹੈ ਕਿ ਬ੍ਰਹਮਾ ਦੇ ਰਚੇ ਹੋਏ ਵੇਦ ਪੰਡਤ ਲੋਕ ਮੂੰਹ ਨਾਲ ਮਿੱਠੀ ਸੁਰਤ ਵਿੱਚ ਪੜ੍ਹਦੇ ਨੇ, ਪਰ ਉਹੀ ਬ੍ਰਹਮਾ ਵਿਸ਼ਨੂੰ ਦੀ ਧੁਨੀ 'ਚ ਕੌਲ ਫੁੱਲ 'ਚ ਜੰਮਿਆ, ਉਹਨੇ ਵੀ ਪ੍ਰਭੂ ਦਾ ਅੰਤ ਨਹੀਂ ਪਾਇਆ, ਲੱਭਦਾ ਰਿਹਾ, ਪਰ ਕਈ ਯੁੱਗ ਹਨੇਰੇ ਵਿੱਚ ਹੀ ਰਿਹਾ ਸੀ। ਪ੍ਰੀਤਮ ਕਿਉ ਬਿਸਰੈ ਮੇਰੇ ਪ੍ਰਾਣ ਆਧਾਰ, ਜਾ ਕੀ ਭਗਤ ਕਰਹਿ ਜਨ ਪੂਰੇ, ਮੁਨਿ ਜਨ ਸੇਵਹਿ ਗੁਰ ਵਿਚਾਰ। ਰਹਾਉ। ਹੇ ਮੇਰੀ ਜ਼ਿੰਦਗੀ ਦੇ ਆਸਰੇ ਪ੍ਰੀਤਮ, ਮੈਨੂੰ ਨਾ ਭੁੱਲ, ਤੂੰ ਉਹ ਹੈ ਜਿਸ ਦੀ ਭਗਤੀ ਪੂਰਨ ਪੁਰਖ ਸਦਾ ਕਰਦੇ ਰਹਿੰਦੇ ਨੇ। ਰਾਉ ਸਸ ਦੀਪਕ ਜਾ ਕੇ ਤ੍ਰਿਭੁਵਨ ਏਕਾ ਜੋਤ ਮੁਰਾਰ, ਗੁਰਮੁਖ ਹੋਏ ਸੋ ਅਹਨਿਸ ਨਿਰਮਲਾ, ਮਨਮੁਖ ਰਹਿਣ ਅੰਧਾਰ। ਉਹ ਪ੍ਰਭੂ ਇੰਨਾ ਵੱਡਾ ਹੈ ਕਿ ਸੂਰਜ ਤੇ ਚੰਦਰਮਾ ਉਸ ਤੇ ਜਗਤ ਵਿੱਚ ਮਾਨੋ ਇੱਕ ਨਿੱਕੇ ਜਿਹੇ ਜੀਵ ਦੀਵੇ ਹਨ। ਸਾਰੇ ਜਗਤ ਉਸ ਦੀ ਜੋਤ, ਜਗਤ ਉਹਦੀ ਜੋਤ 'ਚ ਵਿਆਪਕ ਹੈ। ਜਿਹੜਾ ਗੁਰੂ ਦੇ ਸਨਮੁਖ ਹੁੰਦਾ ਫਿਰ ਉਹੀ ਪ੍ਰਭੂ ਨੂੰ ਸੰਭਾਲਦਾ ਤੇ ਮਨਮੁਖ ਦੀ ਜ਼ਿੰਦਗੀ ਰੂਪੀ ਰਾਤ ਹਨੇਰੇ 'ਚ ਜਾਂਦੀ ਹੈ। ਸਿੱਧ ਸਮਾਧ ਕਰਹਿ ਨਿਤ ਝਗਰਾ, ਦੁਹ ਲੋਚਨ ਕਿਆ ਹੇਰੈ। ਅੰਤਰ ਜੋਤ ਸ਼ਬਦ ਤੁਨ ਜਾਗੈ, ਸਤਿਗੁਰ ਝਗਰ ਨਿਵੇਰੈ। ਵੱਡੇ ਵੱਡੇ ਜੋਗੀ ਸਮਾਧੀਆਂ ਲਾਉਂਦੇ ਨੇ, ਮਨ ਨੂੰ ਜਿੱਤਣ ਦਾ ਯਤਨ ਕਰਦੇ ਨੇ, ਪਰ ਉਹ ਨਿਰਾ ਝਗੜਾ ਹੀ ਸਹੇੜਦੇ ਨੇ। ਅੰਦਰ ਵਸਦੀ ਜੋਤ ਕਦੀ ਦਿਸੀ ਨਹੀਂ। ਅੰਤਰ ਜੋ ਸ਼ਬਦ ਤੁਨ ਜਾਗੈ, ਉਸ ਦਾ ਮਨ ਵਾਲਾ ਝਗੜਾ ਗੁਰੂ ਫਿਰ ਉਦੋਂ ਮੁਕਾਉਂਦਾ ਜਦੋਂ ਗੁਰੂ ਸ਼ਬਦ ਰੂਪੀ ਮਿੱਠੀ ਲੱਗਣ ਲੱਗ ਪੈਂਦੀ ਹੈ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੈ ਮਹਿਲ ਅਪਾਰਾ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਹੇ ਦੇਵਤਿਆਂ ਤੇ ਮਨੁੱਖਾਂ ਦੇ ਖਸਮ, ਹੇ ਬੇਅੰਤ, ਹੇ ਪ੍ਰਭੂ, ਹੇ ਨਾਨਕ ਅਰਦਾਸ ਕਰ, ਹੇ ਜਗਤ ਦੇ ਜੀਵਨ ਮਿਹਰ ਕਰ, ਮੈਨੂੰ ਅਡੋਲਤਾ ਵਿੱਚ ਨਿਵਾਸ ਮਿਲੇ, ਮਿਹਰ ਦੀ ਨਗਰ ਮਿਹਰ ਕਰ, ਮੇਰਾ ਬੇੜਾ ਪਾਰ ਤਾਰੋ। ਰਾਗ ਗੂਜਰੀ ਮਹਿਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਗ ਅਵੇਹਾ ਜੀਵਣਾ, ਜਿਥ ਹਰ ਪ੍ਰੀਤ ਨ ਪਾਏ। ਜਿਤ ਕਮ ਹਰ ਵਿਸਰੈ, ਦੂਜੈ ਲੱਗੈ ਜਾਏ। ਹੇ ਮਨ, ਇਹੋ ਜਿਹਾ ਜੀਵਨ ਫਟਕਾਰ ਯੋਗ ਹੈ ਜਿਹਦੇ ਨਾਲ ਪ੍ਰਭੂ ਚੇਤਾ ਨਹੀਂ ਆਉਂਦਾ। ਉਹ ਕੰਮ ਹੀ ਫਿਟਕਾਰ ਯੋਗ ਹੈ ਜਿਸ ਵਿੱਚ ਲੱਗਿਆ ਪ੍ਰਭੂ ਵਿਸਰ ਜਾਂਦਾ। ਐਸਾ ਸਤਿਗੁਰ ਸੇਵੀਐ ਮਨਾ, ਜਿਤ ਸੇਵਿਐ ਗੋਵਿੰਦ ਪ੍ਰੀਤ ਉਪਜੈ।
ਅਵਰ ਵਿਸਰ ਸਭ ਜਾਏ। ਹਰ ਸੇਤੀ ਚਿਤ ਗਹਿ ਰਹੈ, ਜਰਾ ਕਾ ਭਉ ਨਾ ਹੋਵਈ, ਜੀਵਨ ਪਦਵੀ ਪਾਇ। ਰਹਾਉ। ਹੇ ਮਨ, ਇਹੋ ਜਿਹੇ ਗੁਰੂ ਦੇ ਸ਼ਰਨ ਪੈਣਾ ਚਾਹੀਦਾ ਜਿਸ ਦੀ ਸ਼ਰਨ ਪਿਆ ਪਰਮਾਤਮਾ ਨਾਲ ਪਿਆਰ ਪੈਦਾ ਹੋ ਜਾਏ ਤੇ ਮਾਇਆ ਦਾ ਪਿਆਰ ਭੁੱਲ ਜਾਏ। ਜਿਸ ਦੀ ਸ਼ਰਨ ਪਿਆ ਪਰਮਾਤਮਾ ਨਾਲ ਚਿੱਤ ਜੁੜਿਆ ਰਵੇ, ਆਤਮਿਕ ਜੀਵਨ ਦਾ ਦਰਜਾ ਮਿਲ ਜਾਏ ਤੇ ਜੀਵਨ ਮੁਕਤੀ ਮਿਲ ਜਾਏ। ਗੋਬਿੰਦ ਪ੍ਰੀਤ ਸਿਉ ਇੱਕ ਸਹਿਜ ਉਪਜਿਆ, ਵੇਖ ਜੈਸੀ ਭਗਤ ਬਣੀ। ਆਪ ਸੇਤੀ ਆਪ ਖਾਇਆ, ਤਾਂ ਮਨ ਨਿਰਮਲ ਹੋਵਾ ਜੋਤੀ ਜੋਤ ਸਮਈ। ਪਰਮਾਤਮਾ ਨਾਲ ਪਾਰ ਪਿਆਰ ਪਾਇਆ ਮਨੁੱਖ ਦੇ ਅੰਦਰ ਆਤਮਿਕ ਅਡੋਲਤਾ ਪੈਦਾ ਹੁੰਦੀ ਹੈ, ਹੈਰਾਨ ਕਰਨ ਵਾਲੀ ਭਗਤੀ ਬਣਦੀ ਹੈ। ਫਿਰ ਮਨੁੱਖ ਦਾ ਚਿੱਤ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਤੇ ਮਨ ਨਿਰਮਲ ਹੋ ਜਾਂਦਾ। ਬਿਨ ਭਾਗਾਂ ਐਸਾ ਸਤਿਗੁਰ ਨਾ ਪਾਈਐ, ਜੇ ਲੋਚੈ ਸਭ ਕੋਏ। ਕੂੜੈ ਕੇ ਭਾਲ ਵਿੱਚੋਂ ਨਿਕਲੈ, ਤਾਂ ਸਦਾ ਸੁਖ ਹੋਏ। ਭਾਈ, ਭਾਗਾਂ ਤੋਂ ਬਿਨਾਂ ਗੁਰੂ ਨਹੀਂ ਮਿਲਦਾ। ਮਨੁੱਖ ਜਿੰਨਾ ਮਰਜ਼ੀ ਸੋਚ ਲੈ, ਇਹ ਕੂੜ ਦੀ ਕੰਧ ਟੁੱਟੇਗੀ ਤਾਂ ਹੀ ਸੁੱਖ ਬਣੇਗਾ। ਨਾਨਕ ਐਸਾ ਸਤਿਗੁਰ ਕੀ, ਐਸੇ ਸਤਿਗੁਰ ਕੀ, ਕਿਆ ਉਹ ਸੇਵਕ ਸੇਵਾ ਕਰੇ। ਗੁਰ ਆਗੈ ਜੀਉ ਤਰੇ, ਸਤਿਗੁਰ ਕਾ ਭਾਣਾ ਚਿਤ ਕਰੇ, ਸਤਿਗੁਰ ਆਪੇ ਕਿਰਪਾ ਕਰੇ। ਹੇ ਨਾਨਕ, ਜੇ ਸੇਵਕ ਨੂੰ ਇਹੋ ਜਿਹਾ ਗੁਰੂ ਮਿਲ ਪੈਂਦਾ, ਉਹ ਸੇਵਕ ਅਜਿਹੇ ਗੁਰੂ ਦੀ ਕੀ ਸੇਵਾ ਕਰਦਾ? ਭਾਵ ਇਹ ਸੇਵਾ ਕਰਦਾ ਕਿ ਗੁਰੂ ਅੱਗੇ ਆਪਣੀ ਜਿੰਦ ਭੇਟ ਕਰ ਦਿੰਦਾ, ਸਤਿਗੁਰੂ ਦਾ ਭਾਣਾ ਮੰਨਦਾ ਤੇ ਗੁਰੂ ਦੀ ਕਿਰਪਾ ਦੇ ਨਾਲ ਉਹ ਮਨੁੱਖ ਗੁਰੂ ਦੇ ਹੁਕਮ ਨੂੰ ਸਵੀਕਾਰ ਮੰਨਦਾ ਰਹਿੰਦਾ। ਗੁਜਰੀ ਮਹਿਲਾ ਤੀਜਾ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਸੇਵਾ ਕਰੋ ਨਾ ਕੋਇ ਜੀ। ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਹੇ ਭਾਈ, ਸੇ ਪ੍ਰਭੂ ਦੀ ਸੇਵਾ ਭਗਤੀ ਕਰੋ, ਕੋਈ ਹੋਰ ਨਾ ਕਰੋ। ਹਰੀ ਦੀ ਸੇਵਾ ਤੋਂ ਹੀ ਮਨ ਦੀਆਂ ਜਿਹੜਾ ਇੱਛਾ ਰੂਪੀ ਫਲ ਹੈ ਉਹ ਪ੍ਰਾਪਤ ਹੁੰਦਾ। ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ, ਹਰ ਮੇਰੀ ਕਥਾ ਕਹਾਣੀ ਜੀ। ਗੁਰ ਪ੍ਰਸਾਦ ਮੇਰਾ ਮਨ ਪੀਜੈ, ਇਹਾ ਸੇਬਨੀ ਜੀਉ। ਰਹਾਉ। ਪਰਮਾਤਮਾ ਨਾਲ ਪਿਆਰ ਮੇਰੀ ਜੀਵਨ ਜੁਗਤ ਹੈ। ਪਰਮਾਤਮਾ ਦਾ ਪਿਆਰ ਹੀ ਮੇਰਾ ਮੇਰਾ ਮਨ ਪਰਚਾਵੇਂ ਦੀਆਂ ਗੱਲਾਂ। ਬਸ ਮੈਨੂੰ ਇਹ ਸੇਵਾ ਭਗਤੀ ਚੰਗੀ ਲੱਗਦੀ ਹੈ। ਗੁਰੂ ਦੀ ਕਿਰਪਾ ਨਾਲ ਮੇਰਾ ਮਨ ਪ੍ਰਭੂ ਦੀ ਯਾਦ 'ਚ ਗਿੱਝ ਜਾਂਦਾ।
ਹਰ ਮੇਰਾ ਸਿਮਰਿਤ, ਹਰ ਮੇਰਾ ਸ਼ਾਸਤਰ, ਹਰ ਮੇਰਾ ਬੰਧਪ, ਹਰ ਮੇਰਾ ਭਾਈ। ਹਰ ਕੀ ਮੈਂ ਭੂਖ ਲਾਗੈ, ਹਰ ਨਾਮ ਮੇਰਾ ਮਨ ਤ੍ਰਿਪਤੈ। ਹਰ ਮੇਰਾ ਸਾਕ ਅੰਤ ਹੋਏ ਸਖਾਈ। ਹੇ ਭਾਈ, ਪ੍ਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਸਿਮਰਤੀਆਂ ਦੀ ਮਰਿਆਦਾ ਹੈ, ਸ਼ਾਸਤਰਾਂ ਦੀ ਵਿਚਾਰ ਹੈ। ਪਰਮਾਤਮਾ ਦਾ ਨਾਮ ਮੇਰੇ ਵਾਸਤੇ ਭਰਾ ਭਾਈ ਹੈ ਤੇ ਪਰਮਾਤਮਾ ਦੇ ਨਾਮ ਦੀ ਮੈਨੂੰ ਭੁੱਖ ਲੱਗੀ ਹੈ, ਮੇਰਾ ਮਨ ਤ੍ਰਿਪਤ ਹੈ ਤੇ ਪਰਮਾਤਮਾ ਹੀ ਮੇਰਾ ਸਾਕ ਸੰਬੰਧੀ ਹੈ। ਹਰ ਬਿਨ ਹੋਰ ਰਾਸ ਕੂੜੀ ਹੈ, ਚੱਲੰਦਿਆਂ ਨਾਲ ਨਾ ਜਾਈ। ਹਰ ਮੇਰਾ ਧਨ ਮੇਰਾ ਸਾਥ ਚਾਲੈ, ਜਾਂ ਹਉ ਜਾਉ ਤਹਾਂ ਜਾਈ। ਦੁਨੀਆ ਦੇ ਧਨ ਪਦਾਰਥ ਦਾ ਭਾਈ ਕੀ ਮਾਣ, ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾਲ ਕੁਛ ਨਹੀਂ ਲੱਭਦਾ। ਪਰਮਾਤਮਾ ਦਾ ਨਾਮ ਹੀ ਧਨ ਹੈ, ਮੇਰੇ ਨਾਲ ਸਾਥੀ ਹੈ। ਸੋ ਝੂਠਾ ਜੋ ਝੂਠੇ ਲਾਗੈ, ਝੂਠੇ ਕਰਮ ਕਮਾਈ। ਕਹੈ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨ ਜਾਈ। ਜਿਹੜਾ ਮਨੁੱਖ ਨਾਲ ਨਾ ਨਿਭਣ ਵਾਲੇ ਪਦਾਰਥਾਂ 'ਚ ਪ੍ਰੀਤ ਪਾਈ ਰੱਖਦਾ, ਫਿਰ ਸਤਿਗੁਰੂ ਕਹਿਣ ਲੱਗੇ ਸਮਝ ਲਓ ਪਦਾਰਥਾਂ ਦੀ ਖਾਤਰ ਦੌੜ ਭੱਜ ਹੀ ਕਰਦਾ, ਕਿਉਂਕਿ ਸਭ ਝੂਠ ਹੈ। ਕਹੈ ਨਾਨਕ ਹਰ ਕਾ ਭਾਣਾ ਹੋਆ, ਨਾਨਕ ਆਖਦਾ ਪਰਮਾਤਮਾ ਦੀ ਇਹੀ ਰਜ਼ਾ ਕਿ ਕੋਈ ਹਰੀ ਨਾਮ ਵਿੱਚ ਮਸਤ ਹੋ ਕੇ ਝੂਠੇ ਪਦਾਰਥਾਂ 'ਚੋਂ ਮੋਹ ਤੋੜ ਲਵੇ, ਤੇ ਪਰ ਇਸ ਰਜ਼ਾ ਨੂੰ ਚੰਗਾ ਜਾਂ ਮੰਦਾ ਨਹੀਂ ਆਖਿਆ ਜਾ ਸਕਦਾ, ਕੁਛ ਕਿਹਾ ਨਹੀਂ ਜਾ ਸਕਦਾ। ਗੂਜਰੀ ਮਹਿਲਾ ਤੀਜਾ। ਜੁਗ ਮਾਹੇ ਨਾਮ ਦੁਲੰਭ ਹੈ, ਗੁਰਮੁਖ ਪਾਇਆ ਜਾਏ। ਬਿਨ ਨਾਵੈ ਮੁਕਤ ਨ ਹੋਵਈ, ਵੇਖੋ ਕੋ ਵਿਉਪਾਇ। ਪਰਮਾਤਮਾ ਦਾ ਨਾਮ ਦੁਰਲੰਭ ਹੈ ਭਾਈ, ਗੁਰੂ ਦੇ ਸਨਮੁਖ ਹੋਇਆਂ ਮਿਲਦਾ ਤੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ, ਇਹ ਤੁਸੀਂ ਨਿਰਣਾ ਕਰਕੇ ਵੇਖ ਲਓ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਉ, ਸਤਿਗੁਰ ਮਿਲਿਆ ਹਰ ਮਨ ਵਸੈ, ਸਹਿਜੇ ਰਹੈ ਸਮਾਇ ਰਹਾਉ। ਮੈਂ ਆਪਣੇ ਗੁਰੂ ਤੋਂ ਸਦਕੇ ਕੁਰਬਾਨ ਜਾਨਾ ਵਾਂ ਤੇ ਗੁਰੂ ਮਿਲ ਪਏ ਤਾਂ ਪ੍ਰਭੂ ਮਨੁੱਖ ਦੇ ਮਨ 'ਚ ਆ ਵਸਦਾ। ਜਾਂ ਭਉ ਪਾਇ ਆਪਣਾ ਬਿਰਾਗ ਉਪਜੈ ਮਨ ਆਏ, ਬੈਰਾਗੈ ਤੇ ਹਰ ਪਾਈਐ ਹਰ ਸਿਉ ਰਹੈ ਸਮਾਇ। ਜਦੋਂ ਪਰਮਾਤਮਾ ਕਿਸੇ ਮਨੁੱਖ ਦੇ ਹਿਰਦੇ 'ਚ ਵਸ ਪੈਂਦਾ ਤਾਂ ਮਨੁੱਖ ਮਾਇਆ ਵੱਲੋਂ ਉਪਰਾਮ ਹੋ ਜਾਂਦਾ, ਫਿਰ ਉਪਰਾਮਤਾ ਦੀ ਬਰਕਤ ਨਾਲ ਉਹ ਪਰਮਾਤਮਾ 'ਚ ਮਿਲ ਪੈਂਦਾ, ਜੁੜਿਆ ਰਹਿੰਦਾ। ਸੇ ਮੁਕਤ ਜੇ ਮਨ ਜਿਣੈ, ਫਿਰ ਧਾਤ ਨਾ ਲੱਗੈ ਆਏ। ਦਸਵੇਂ ਦਵਾਰ ਰਹਿਤ ਕਰੇ, ਤ੍ਰਿਪਨ ਸੋਝੀ ਪਾਏ। ਜਿਹੜਾ ਮਨੁੱਖ ਆਪਣਾ ਮਨ ਜਿੱਤ ਲੈਂਦੇ ਨੇ, ਮਾਇਆ ਤੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਨੇ, ਉਹ ਵੀ ਮਨੁੱਖ ਇੰਦਰੀਆਂ ਤੋਂ ਪਹੁੰਚ ਉਤਾਂ ਅਚਿੱਤ ਆਕਾਸ਼ ਮੰਡਲ 'ਚ ਭਾਵ ਕਿ ਪ੍ਰਭੂ ਦੀ ਜੋਤ ਵਿੱਚ ਜੋੜੀ ਰੱਖਦੇ ਨੇ।
ਨਾਨਕ ਗੁਰ ਤੇ ਗੁਰ ਹੁਆ, ਵੇਖੋ ਤਿਸ ਕੀ ਰਜਾਇ। ਏਕ ਕਾਰਨ ਕਰਤਾ ਕਰੇ, ਜੋਤੀ ਜੋਤ ਸਮਾਇ। ਹੇ ਨਾਨਕ ਆਖੇ ਭਾਈ ਵੇਖੋ ਪਰਮਾਤਮਾ ਦੀ ਅਚਰਜ ਮਰਜ਼ੀ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਗੁਰੂ ਦੀ ਸ਼ਰਨ ਪੈਣ ਨਾਲ ਗੁਰੂ ਦਾ ਰੂਪ ਬਣ ਜਾਂਦਾ। ਫਿਰ ਪਰਮਾਤਮਾ ਆਪ ਹੀ ਸਬੱਬ ਬਣਾਉਂਦਾ, ਆਤਮਾ ਪਰਮਾਤਮਾ ਜੋਤ 'ਚ ਲੀਨ ਹੋ ਜਾਂਦੀ ਜਦੋਂ ਮਨੁੱਖ ਗੁਰੂ ਦੀ ਸ਼ਰਨ ਪਿਆ ਰਹਿੰਦਾ। ਗੂਜਰੀ ਮਹਿਲਾ ਤੀਜਾ। ਰਾਮ ਰਾਮ ਸਭ ਕੋ ਕਹਿ, ਕਹਿਆ ਰਾਮ ਨਾ ਹੋਏ। ਹਰ ਕੋਈ ਰਾਮ ਰਾਮ ਆਖਦਾ, ਆਖਣ ਨਾਲ ਰੱਬ ਨਹੀਂ ਮਿਲਦਾ। ਗੁਰ ਪ੍ਰਸਾਦੀ ਰਾਮ ਮਨ ਵਸੈ, ਤਾਂ ਫਲ ਪਾਵੈ ਕੋਈ। ਗੁਰੂ ਕਿਰਪਾ ਨਾਲ ਹੀ ਨਾਮ ਮਿਲਦਾ, ਤਾਂ ਹੀ ਫਲ ਪ੍ਰਾਪਤ ਹੁੰਦਾ। ਅੰਤਰ ਗੋਬਿੰਦ ਜਿਸ ਲਾਗੈ ਪ੍ਰੀਤ, ਹਰ ਤਿਸ ਕਦੇ ਨਾ ਵਿਸਰੈ। ਹਰ ਹਰ ਕਰਹਿ ਸਦਾ ਮਨ ਚੀਤ। ਰਹਾਉ। ਜਿਸ ਮਨੁੱਖ ਦੇ ਹਿਰਦੇ 'ਚ ਪਰਮਾਤਮਾ ਲਈ ਪਿਆਰ ਬਣਦਾ, ਪਰਮਾਤਮਾ ਉਸ ਮਨੁੱਖ ਨੂੰ ਕਦੇ ਨਹੀਂ ਭੁੱਲਦਾ। ਰਹਾਉ। ਹਿਰਦੈ ਜਿਨ ਕੈ ਕਪਟ ਵਸੈ, ਬਾਹਰੋਂ ਸੰਤ ਕਹਾਹੇ। ਤ੍ਰਿਸ਼ਨਾ ਮੂਲ ਨਾ ਚੁਕਾਈ, ਅੰਤ ਗਏ ਪਛੁਤਾਹੇ। ਜਿਨ੍ਹਾਂ ਦੇ ਹਿਰਦੇ 'ਚ ਕਪਟ ਹੈ, ਬਾਹਰੋਂ ਭਾਵੇਂ ਸੰਤ ਖਵਾਉਂਦੇ ਨੇ, ਤੇ ਤ੍ਰਿਸ਼ਨਾ ਕਦੀ ਨਹੀਂ ਮੁੱਕਦੀ, ਅਖੀਰ ਪਛਤਾਉਂਦੇ ਰਹਿੰਦੇ ਨੇ। ਅਨੇਕ ਤੀਰਥ ਜੇ ਜਤਨ ਕਰੈ, ਤੰਤਰ ਕੀ ਹਉਮੈ ਕਦੇ ਨਾ ਜਾਏ। ਜਿਸ ਨਰ ਕੀ ਦੁਬਦਾ ਨਾ ਜਾਏ, ਧਰਮ ਰਾਏ ਤਿਸ ਦੇਸ ਜਾਏ। ਫਿਰ ਜੇ ਮਨ ਦਾ ਮੈਲਾ ਬੰਦਾ ਅਨੇਕਾਂ ਤੀਰਥਾਂ ਤੇ ਇਸ਼ਨਾਨ ਕਰ ਵੀ ਲਏ, ਹਉਮੈ ਦੀ ਮੈਲ ਨਹੀਂ ਲੱਥਦੀ ਤੇ ਉਸ ਨਰ ਦੀ ਦੁਬਦਾ ਵੀ ਨਹੀਂ ਜਾਂਦੀ ਤੇ ਧਰਮ ਰਾਹ ਤੋਂ ਸਜ਼ਾ ਵੀ ਸਹੇੜਦਾ। ਕਰਮ ਹੋਵੈ ਸੋਈ ਜਨ ਪਾਏ, ਗੁਰਮੁਖ ਬੂਝੈ ਕੋਈ। ਨਾਨਕ ਵਿੱਚੋਂ ਹਉਮੈ ਮਰੇ, ਤਾਂ ਹਰ ਭੇਟੈ ਸੋਈ। ਜਿਸ ਤੇ ਹਰੀ ਦੀ ਬਖਸ਼ਿਸ਼ ਹੁੰਦੀ ਹੈ, ਗੁਰੂ ਦੇ ਸਨਮੁਖ ਉਹਨੂੰ ਬੂਝ ਆਉਂਦੀ ਹੈ ਨਾਨਕ, ਫਿਰ ਉਹਦੇ ਅੰਦਰੋਂ ਹਉਮੈ ਮੁੱਕ ਜਾਂਦੀ, ਹਰੀ ਦਾ ਮਿਲਾਪ ਮਿਲ ਜਾਂਦਾ। ਗੂਜਰੀ ਮਹਿਲਾ ਤੀਜਾ। ਤਿਸ ਜਨ ਸ਼ਾਂਤ ਸਦਾ ਮਤ ਨਿਹਚਲ, ਜਿਸ ਕਾ ਅਭਿਮਾਨ ਗਵਾਏ। ਪਰਮਾਤਮਾ ਜਿਸ ਮਨੁੱਖ ਦਾ ਹੰਕਾਰ ਦੂਰ ਕਰਦਾ, ਉਹ ਮਨੁੱਖ ਨੂੰ ਟਿਕਾ ਸ਼ਾਂਤੀ ਮਿਲ ਜਾਂਦੀ ਹੈ। ਸੋ ਜਨ ਨਿਰਮਲ ਜੇ ਗੁਰਮੁਖ ਬੂਝੈ, ਹਰ ਚਰਨੀ ਚਿਤ ਲਾਏ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਸਮਝ ਲੈਂਦਾ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ। ਹਰ ਚੇਤ ਅਚੇਤ ਮਨਾ, ਜੋ ਇੱਛੈ ਸੋ ਫਲ ਹੋਈ। ਗੁਰ ਪ੍ਰਸਾਦੀ ਹਰ ਰਸ ਪਾਵਹਿ, ਪੀਵਤ ਰਹੈ ਸਦਾ ਸੁਖ ਹੋਈ। ਰਹਾਉ। ਹੇ ਗਾਫਲ ਮਨ, ਪਰਮਾਤਮਾ ਨੂੰ ਚੇਤੇ ਕਰ, ਜੋ ਸੋਚੇਗਾ ਉਹ ਮਿਲੇਗਾ ਤੇ ਗੁਰੂ ਦੀ ਕਿਰਪਾ ਨਾਲ ਤੂੰ ਪਰਮਾਤਮਾ ਦਾ ਰਸ ਹਾਸਲ ਕਰ ਲਏਗਾ।
ਸਤਿਗੁਰ ਭੇਟੇ ਤਾਂ ਪਾਰਸ ਹੋਵੈ, ਪਾਰਸ ਹੋਏ ਤਾਂ ਪੂਜ ਕਰਾਏ। ਜੋ ਉਸ ਪੂਜੇ ਸੋ ਫਲ ਪਾਏ, ਦੀਖਿਆ ਦੇਵੈ ਸਾਚ ਮੁਝਾਏ। ਜਦੋਂ ਕਿਸੇ ਮਨੁੱਖ ਨੂੰ ਗੁਰੂ ਮਿਲ ਪੈਂਦਾ, ਉਹ ਪਾਰਸ ਬਣ ਜਾਂਦਾ। ਉਹ ਪਾਰਸ ਬਣਦਾ, ਲੋਕਾਂ ਕੋਲੋਂ ਮਾਣ ਸਤਿਕਾਰ ਮਿਲਦਾ। ਫਿਰ ਜਿਹੜਾ ਵੀ ਮਨੁੱਖ ਉਸ ਦਾ ਆਦਰ ਕਰਦਾ, ਉਹ ਵੀ ਆਤਮਿਕ ਜੀਵਨ ਵਾਲਾ ਫਲ ਪ੍ਰਾਪਤ ਕਰ ਲੈਂਦਾ। ਵਿਣ ਪਾਰਸੈ ਪੂਜ ਨਾ ਹੋਵਈ, ਵਿਣ ਮਨ ਪਰਚੇ ਅਵਰਾ ਸਮਝਾਏ। ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਉਹ ਮਾਰਗ ਪਾਏ। ਭਾਈ, ਪਾਰਸ ਬਣਨ ਤੋਂ ਬਿਨਾਂ ਦੁਨੀਆ ਪਾਸੋਂ ਮਾਣ ਸਤਿਕਾਰ ਨਹੀਂ ਮਿਲਦਾ। ਜਿਹੜਾ ਮਨੁੱਖ ਆਪ ਤਾਂ ਗਿਆਨ ਤੋਂ ਸੱਖਣਾ ਤੇ ਮਾਇਆ ਦੇ ਮੋਹ 'ਚ ਅੰਨ੍ਹਾ ਹੋਇਆ ਪਿਆ, ਆਪਣੇ ਆਪ ਨੂੰ ਗੁਰੂ ਅਖਵਾਉਂਦਾ, ਜੀਵਨ ਰਸਤੇ ਤੇ ਨਹੀਂ ਤੁਰ ਸਕਦਾ। ਨਾਨਕ ਵਿਣ ਨਦਰੀ ਕਿਛੂ ਨਾ ਪਾਈਐ, ਜਿਸ ਨਦਰ ਕਰੇ ਸੋ ਪਾਏ। ਗੁਰ ਪ੍ਰਸਾਦੀ ਦੇ ਵਡਿਆਈ, ਆਪਣਾ ਸ਼ਬਦ ਵਰਤਾਏ। ਹੇ ਨਾਨਕ, ਕਿਸੇ ਦੇ ਵੱਸ ਦੀ ਗੱਲ ਨਹੀਂ, ਪਰਮਾਤਮਾ ਦੀ ਮਿਹਰ ਦੀ ਨਿਗਾਹ ਤੋਂ ਬਿਨਾਂ ਕੁਛ ਨਹੀਂ ਮਿਲਦਾ। ਤੇ ਗੁਰੂ ਦੀ ਕਿਰਪਾ ਦੀ ਬਰਕਤ ਨਾਲ ਪਰਮਾਤਮਾ ਜਿਸ ਨੂੰ ਵਡਿਆਈ ਬਖਸ਼ਦਾ, ਉਸ ਦੀ ਹਿਰਦੇ ਆਪਣੀ ਸਿਫਤ ਸਲਾਹ ਦੀ ਬਾਣੀ ਵਸਾ ਦਿੰਦਾ। ਗੁਜਰੀ ਮਹਿਲਾ ਤੀਜਾ ਪੰਚ ਪਦੇ। ਨਾ ਕਾਸ਼ੀ ਮਤ ਉਪਜੈ, ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲਿਆ ਮਤ ਉਪਜੈ, ਤਾਂ ਇਹ ਸੋਝੀ ਪਾਏ। ਇਹ ਭਾਈ, ਨਾ ਕਾਸ਼ੀ ਦੇ ਤੀਰਥ ਅਸਥਾਨਾਂ ਤੇ ਅਕਲ ਆਉਂਦੀ ਹੈ ਤੇ ਨਾ ਅਕਲ ਉੱਥੇ ਦੂਰ ਹੁੰਦੀ ਹੈ। ਇਹ ਗੁਰੂ ਦੇ ਮਿਲਿਆਂ ਹੀ ਚੰਗੀ ਅਕਲ ਮਨੁੱਖ ਨੂੰ ਸਮਝ ਲੱਗਦੀ ਹੈ। ਹਰ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਇਹ ਮਤ ਤੇਰੀ ਥਿਰ ਹੈ ਤਾਂ ਭਰਮ ਵਿੱਚੋਂ ਜਾਏ ਰਹਾਉ। ਇਹ ਮਨ, ਤੂੰ ਪਰਮਾਤਮਾ ਦੀ ਸਿਫਤ ਸਲਾਹ ਸੁਣਿਆ ਕਰ, ਗੁਰੂ ਦੇ ਸ਼ਬਦ ਨੂੰ ਮਨ 'ਚ ਵਸਾਈ ਰੱਖ, ਕਿ ਤੇਰੀ ਮੱਤ ਥਿਰ ਰਹੇਗੀ, ਭਰਮ ਮੁੱਕ ਜਾਏਗਾ। ਹਰ ਚਰਨ ਹਿਰਦੈ ਵਸਾਏ ਤੂੰ, ਕਿਲਵਿਖ ਹੋਵਹਿ ਨਾਸ। ਪੰਜ ਪੁਆਤਮਾ ਵਸ ਕਰੈ, ਤਾਂ ਤੀਰਥ ਕਰੈ ਨਿਵਾਸ। ਤੂੰ ਪਰਮਾਤਮਾ ਦੇ ਚਰਨ ਆਪਣੇ ਹਿਰਦੇ ਸੰਭਾਲ ਕੇ ਰੱਖ, ਤੇਰੇ ਸਾਰੇ ਪਾਪ ਮੁੱਕ ਜਾਣਗੇ। ਪੰਜ ਪੁਆਤਮਾ ਵਸ ਕਰੈ, ਜੇ ਪੰਜਾਂ ਵਿਕਾਰਾਂ ਨੂੰ ਵਸ ਕਰੇ ਤੇ ਸਮਝ ਲੈ ਤੂੰ ਤੀਰਥਾਂ ਦਾ ਵਾਸੀ ਹੋ ਗਿਆ। ਮਨਮੁਖ ਏ ਮਨ ਮੁਗਧ ਹੈ, ਸੋਝੀ ਕਿਛੂ ਨਾ ਪਾਏ। ਹਰ ਕਾ ਨਾਮ ਨ ਬੁਝਈ, ਅੰਤ ਗਿਆ ਪਛੁਤਾਏ। ਤੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਮੂਰਖ ਹੀ ਗਿਣਿਆ ਰਹਿੰਦਾ, ਹਰੀ ਨਾਮ ਨੂੰ ਬੁੱਝਦਾ ਨਹੀਂ, ਅਖੀਰ ਪਛਤਾਉਂਦਾ।
ਏ ਮਨ ਕਾਸ਼ੀ ਸਭ ਤੀਰਥ ਸਿਮਰਿਤ, ਸਤਿਗੁਰ ਦੀਆ ਬੁਝਾਏ। ਅਠਸਠ ਤੀਰਥ ਤਿਸ ਸੰਗ ਰਹੈ, ਜਿਨ ਹਰ ਹਿਰਦੈ ਰਹਿਆ ਸਮਾਏ। ਜਿਸ ਮਨੁੱਖ ਨੂੰ ਸਤਿਗੁਰੂ ਨੇ ਆਤਮਿਕ ਜੀਵਨ ਦੀ ਸੂਝ ਬਖਸ਼ੀ ਹੈ, ਸਮਝ ਲਓ ਉਸ ਵਾਸਤੇ ਮਨ ਕਾਂਸ਼ੀ ਹੈ ਤੇ ਮਨ ਹੀ ਸਾਰਾ ਤੀਰਥ ਹੈ। ਉਸ ਮਨੁੱਖ ਦੇ ਨਾਲ ਅਠਾਹਠ ਤੀਰਥ ਹੀ ਵਸਦੇ ਰਹਿੰਦੇ ਨੇ, ਜਿਨ੍ਹਾਂ ਦੇ ਹਿਰਦੇ 'ਚ ਹਰੀ ਵਸ ਪਿਆ। ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ, ਏਕ ਵਸਿਆ ਮਨ ਆਏ। ਜੋ ਤੁਧ ਭਾਵੈ ਸਭ ਸੱਚ ਹੈ, ਸੱਚੇ ਰਹਿ ਸਮਾਏ। ਨਾਨਕ, ਜੇ ਮਨੁੱਖ ਗੁਰੂ ਨੂੰ ਮਿਲ ਪਏ ਤੇ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਕਿ ਪਰਮਾਤਮਾ ਉਸਦੇ ਮਨ 'ਚ ਟਿਕ ਜਾਂਦਾ। ਫਿਰ ਜੋ ਤੁਧ ਭਾਵੈ ਸਭ ਸੱਚ ਹੈ, ਮਨੁੱਖ ਇਉਂ ਯਕੀਨ ਰੱਖਦਾ ਕਿ ਪ੍ਰਭੂ ਜੋ ਤੈਨੂੰ ਚੰਗਾ ਲੱਗਦਾ ਉਹੀ ਸੱਚ ਹੈ, ਸਭ ਤੇਰੀ ਰਜ਼ਾ ਦੇ ਵਿੱਚ ਹੀ ਅਖੀਰ ਹੋ ਰਿਹਾ। ਗੂਜਰੀ ਮਹਿਲਾ ਤੀਜਾ। ਏਕੋ ਨਾਮ ਨਿਧਾਨ ਪੰਡਿਤ, ਸੁਣ ਸਿੱਖ ਸੱਚ ਸੋਈ। ਹੇ ਪੰਡਿਤ, ਹਰੀ ਨਾਮ ਹੀ ਸਾਰੇ ਗੁਣਾਂ ਦਾ ਖਜ਼ਾਨਾ, ਨਾਮ ਸੁਣਿਆ ਕਰ। ਦੂਜੈ ਪਾਏ ਜੇਤਾ ਪੜ੍ਹੈ ਪੜਤ ਗੁਣਤ ਸਦਾ ਦੁਖ ਹੋਏ। ਤੇ ਮਾਇਆ ਦੇ ਮੋਹ 'ਚ ਫਸ ਕੇ ਜੋ ਪੜ੍ਹਨਾ ਉਹ ਖਵਾਰ ਹੀ ਹੁੰਦਾ। ਹਰ ਚਰਨੀ ਤੂੰ ਲਾਗ ਰਹੋ, ਗੁਰ ਸ਼ਬਦ ਸੋਝੀ ਹੋਈ। ਹਰ ਰਸ ਰਸਨਾ ਚਾਖ ਤੂੰ, ਤਾਂ ਮਨ ਨਿਰਮਲ ਹੋਈ ਰਹਾਉ। ਹੇ ਭਾਈ, ਗੁਰੂ ਦੀ ਚਰਨੀ ਲੱਗਿਆ ਰਹਿ, ਸ਼ਬਦ ਦੇ ਰਾਹੀਂ ਸੋਝੀ ਮਿਲੇਗੀ। ਹਰੀ ਨਾਮ ਨੂੰ ਰਸਨਾ ਨਾਲ ਚੱਖ ਤਾਂ ਮਨ ਪਵਿੱਤਰ ਹੋਏਗਾ। ਸਤਿਗੁਰ ਮਿਲਿਆ ਮਨ ਸੰਤੋਖੀਐ, ਤਾਂ ਫਿਰ ਤ੍ਰਿਸ਼ਨਾ ਭੂਖ ਨਾ ਹੋਏ। ਨਾਮ ਨਿਧਾਨ ਪਾਇਆ, ਪਰ ਕਰ ਜਾਏ ਨਾ ਕੋਇ। ਹੇ ਪੰਡਿਤ, ਗੁਰੂ ਨੂੰ ਮਿਲਿਆ ਮਨ ਸੰਤੋਖੀ ਹੋ ਜਾਂਦਾ, ਤ੍ਰਿਸ਼ਨਾ ਲੱਥ ਜਾਂਦੀ, ਨਾਮ ਰੂਪੀ ਖਜ਼ਾਨਾ ਪਾ ਲੈਂਦਾ, ਫਿਰ ਉਹ ਪਰਾਏ ਘਰ ਵਿੱਚ ਉਹ ਚਿੱਤ ਨਹੀਂ ਰੱਖਦਾ। ਕਥਨੀ ਵਦਨੀ ਜੇ ਕਰੇ, ਮਨਮੁਖ ਬੂਝ ਨਾ ਹੋਏ। Gurumat ਕਟ ਚਾਨਣਾ, ਹਰ ਨਾਮ ਪਾਵੈ ਸੋਏ। ਪਰ ਜੇ ਕੋਈ ਮਨੁੱਖ ਨਿਰੀਆਂ ਮੂੰਹ ਦੀਆਂ ਗੱਲਾਂ ਹੀ ਕਰਦਾ ਰਵੇ ਤੇ ਆਪਣੇ ਮਨ ਦੇ ਪਿੱਛੇ ਤੁਰਦਾ ਰਹੇ, ਨੂੰ ਆਤਮਿਕ ਜੀਵਨ ਦੀ ਸਮਝ ਨਹੀਂ ਪੈਂਦੀ। ਇਹ ਪੰਡਤ, ਗੁਰੂ ਦੇ ਮਾਰਗ ਤੇ ਤੁਰਿਆ ਹੀ ਸੁਚੱਜੇ ਜੀਵਨ ਦਾ ਸੁੱਚਾ ਜੀਵਨ ਹਾਸਲ ਹੁੰਦਾ, ਚਾਨਣਾ ਮਿਲਦਾ ਹੈ। ਸੁਣ ਸ਼ਾਸਤਰ ਤੂੰ ਨਾ ਬੁਝਈ, ਤਾ ਫਿਰ ਹੈ ਬਾਰੋ ਬਾਰਾ।
ਸੋ ਮੂਰਖ ਜੋ ਆਪ ਨਾ ਪਛਾਣਈ, ਸੱਚ ਨਾ ਤਰੇ ਪਿਆਰ। ਇਹ ਪੰਡਿਤ ਸ਼ਾਸਤਰਾਂ ਨੂੰ ਸੁਣ ਸੁਣ ਕੇ ਆਤਮਿਕ ਜੀਵਨ ਨੂੰ ਨਹੀਂ ਸਮਝਦਾ, ਤਾਈਓ ਤੂੰ ਮੁੜ ਮੁੜ ਕੇ ਭਟਕਣਾ। ਉਹ ਮੂਰਖ ਹੈ ਜੋ ਆਪਣਾ ਆਪ ਜਾਣਦਾ ਨਹੀਂ ਤੇ ਸੱਚ 'ਚ ਪਿਆਰ ਨਹੀਂ ਪਾਉਂਦਾ। ਸੱਚੈ ਜਗਤ ਡਹਿਕਾਇਆ, ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵੈ ਸੋ ਕਰੇ, ਜਿਉ ਤਿਸ ਕੀ ਰਜਾ। ਇਹ ਪੰਡਿਤ, ਪਰਮਾਤਮਾ ਦੀ ਰਜਾ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਆਪ ਹੀ ਜਗਤ ਨੂੰ ਮਾਇਆ ਦੇ ਪੁਆਟਣੀ ਚ ਪਾਇਆ। ਹੇ ਨਾਨਕ, ਜੋ ਕੁਛ ਪਰਮਾਤਮਾ ਨੂੰ ਚੰਗਾ ਲੱਗਦਾ, ਅਖੀਰ ਸੰਸਾਰ 'ਚ ਉਹੀ ਹੁੰਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੁਜਰੀ ਮਹਿਲਾ ਚੌਥਾ ਚੌਪਦੇ ਘਰ ਪਹਿਲਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਹਉ ਬਿਨਾ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪਰਗਾਸ। ਹੇ ਸਤਿਗੁਰੂ, ਹੇ ਪਰਮਾਤਮਾ ਦੇ ਭਗਤ, ਹੇ ਮਹਾਂਪੁਰਖ ਗੁਰੂ, ਮੈਂ ਤੇਰੇ ਪਾਸ ਬੇਨਤੀ ਕਰਨਾ ਵਾਂ, ਮੈਂ ਕੀੜਾ ਹਾਂ, ਨਿੱਕਾ ਜਿਹਾ ਕੀੜਾ ਹਾਂ, ਤੇਰੀ ਸ਼ਰਨ ਆਇਆ ਵਾਂ, ਮੈਨੂੰ ਨਾਮ ਦਾ ਚਾਨਣ ਦੇ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ। Gurumat ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹੇ ਮੇਰੇ ਮਿੱਤਰ ਸਤਿਗੁਰੂ, ਮੈਨੂੰ ਪਰਮਾਤਮਾ ਦਾ ਨਾਮ ਰੂਪੀ ਚਾਨਣ ਬਖਸ਼। Gurumat ਰਾਹੀਂ ਮਿਲਿਆ ਹਰਿ ਨਾਮ ਮੇਰੇ ਜਿੰਦ ਦਾ ਸਾਥੀ ਬਣਿਆ ਤੇ ਪਰਮਾਤਮਾ ਦੀ ਸਿਫਤ ਸਲਾਹ ਮੇਰੇ ਵਾਸਤੇ ਜੀਵਨ ਦੀ ਪੂੰਜੀ ਬਣੀ ਰਹੇ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ੍ਹਾਂ ਭਗਤਾਂ ਦੇ ਹਿਰਦੇ 'ਚ ਪਰਮਾਤਮਾ ਦੇ ਨਾਮ ਦੀ ਸ਼ਰਧਾ, ਨਾਮ ਜਪਣ ਦੀ ਖਿੱਚ ਹੈ, ਵੱਡੇ ਭਾਗਾਂ ਵਾਲੇ ਨੇ। ਹਰੀ ਨਾਮ ਨੂੰ ਜਪਦਿਆਂ ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਤ੍ਰਿਪਤ ਹੋ ਜਾਂਦੇ ਨੇ। ਸੰਗਤ 'ਚ ਬੈਠਿਆਂ ਗੁਣਾਂ ਦਾ ਪ੍ਰਗਾਸ ਹੁੰਦਾ। ਜਿਨ ਹਰ ਹਰ ਹਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ੍ਹਾਂ ਮਨੁੱਖਾਂ ਨੇ ਨਾਮ ਰਸ ਨਹੀਂ ਖੱਟਿਆ, ਉਹ ਭਾਗਹੀਣ ਨੇ, ਤੇ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਨਹੀਂ ਆਉਂਦੇ, ਸਤਿਗੁਰੂ ਕਹਿਣ ਲੱਗੇ ਤ੍ਰਿਗ ਨੇ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲੇਖਾਸ। ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਨਾਨਕ ਨਾਮ ਪ੍ਰਗਾਸ। ਜਿਨ੍ਹਾਂ ਹਰਿ ਹਰੀ ਭਗਤਾਂ ਨੇ ਗੁਰੂ ਦੀ ਸੰਗਤ ਪ੍ਰਾਪਤ ਕਰ ਲਈ, ਉਹਨਾਂ ਦੇ ਮੱਥੇ ਤੇ ਧੁਰ ਦਰਗਾਹ ਤੋਂ ਲੇਖ ਉੱਘੜ ਜਾਂਦਾ। ਹੇ ਨਾਨਕ, ਸਾਧ ਸੰਗਤ ਧੰਨ ਹੈ ਜੇ ਜੁੜ ਕੇ ਮਨੁੱਖ ਨੂੰ ਨਾਮ ਰਸ ਮਿਲ ਜਾਂਦਾ।
ਗੂਜਰੀ ਮਹਿਲਾ ਚੌਥਾ। ਗੋਬਿੰਦ ਗੋਬਿੰਦ ਪ੍ਰੀਤਾ ਮਨ ਪ੍ਰੀਤਾ, ਮਿਲ ਸਤ ਸੰਗਤ ਸ਼ਬਦ ਮਨ ਮੋਹੈ। ਜਪ ਗੋਬਿੰਦ ਗੋਬਿੰਦ ਧਿਆਈਐ, ਸਭ ਕੋ ਦਾਨ ਦੇ ਪ੍ਰਭ ਉਹ ਹੈ। ਹੇ ਮੇਰੇ ਭਰਾਵੋ, ਸਾਧ ਸੰਗਤ 'ਚ ਮਿਲ ਕੇ ਗੁਰੂ ਸ਼ਬਦ 'ਚ ਜੁੜ ਕੇ ਪ੍ਰਭੂ ਦੇ ਗੁਣ ਗਾਇਆ ਕਰੋ। ਆਖੋ ਮੇਰੇ ਮਨ ਵਿੱਚ ਵਸ ਪਵੇ, ਗੋਵਿੰਦਾ ਭਜਨ ਕਰੋ ਦਾ ਧਿਆਨ ਧਰੋ। ਮੇਰੇ ਭਾਈ ਜਨਾ ਮੋਕੋ ਗੋਬਿੰਦ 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 ਮਨ ਮੋਹੈ। ਗੋਬਿੰਦ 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 ਗੁਣ ਗਾਵਾਂ, ਮਿਲ ਗੁਰ ਸਾਧ ਸੰਗਤ ਜਨ ਸੋ ਹੈ। ਰਹਾਉ। ਤੇ ਮੇਰੇ ਭਰਾਵੋ, ਮੈਂ ਪ੍ਰਿਥਵੀ ਦਾ ਮਾਲਕ ਪ੍ਰਭੂ ਮਿਲ ਪਿਆ ਹੈ। ਪ੍ਰਭੂ ਮਨ ਨੂੰ ਖਿੱਚ ਪਾਉਂਦਾ, ਮੈਂ ਹਰ ਵੇਲੇ ਹਰੀ ਦੇ ਗੁਣ ਗਾਣ ਦਿਆਵਾਂ। ਸੁਖ ਸਾਗਰ ਹਰ ਭਗਤ ਹੈ, Gurumat ਕੌਲਾ ਰਿੱਧ ਸਿੱਧ ਲਾਗੈ ਪਗ ਉਹ ਹੈ। ਜਨ ਕੋ ਰਾਮ ਨਾਮ ਆਧਾਰਾ, ਹਰ ਨਾਮ ਜਪਤ ਹਰ ਨਾਮੇ ਸੋ ਹੈ। ਹੇ ਭਰਾਵੋ, ਜਿਸ ਮਨੁੱਖ ਨੂੰ ਗੁਰੂ ਦੀ ਮੱਤ ਗੁਰੂ ਦੀ ਮੱਤ ਦੀ ਬਰਕਤ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਨੂੰ ਹਰੀ ਦੇ ਨਾਮ ਦਾ ਸਹਾਰਾ ਬਣਿਆ ਰਹਿੰਦਾ। ਦੁਰਮਤ ਭਾਗਹੀਣ ਮਤ ਫੀਕੇ, ਨਾਮ ਸੁਨਤ ਆਵੈ ਮਨ ਰੋਹੈ। ਕਉਆ ਕਾਕ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਹੇ ਭਰਾਵੋ, ਭੈੜੀ ਮੱਤ ਤੇ ਤੁਰਨ ਵਾਲੇ ਬਦਕਿਸਮਤ ਹੁੰਦੇ ਨੇ, ਉਹਨਾਂ ਦੀ ਆਪਣੀ ਅਕਲ ਵੀ ਹੌਲੀ ਰਹਿੰਦੀ ਹੈ। ਕਾਂ ਅੱਗੇ ਕੋਈ ਸਵਾਦਲਾ ਭੋਜਨ ਰੱਖੀਏ, ਉਹ ਹਮੇਸ਼ਾ ਵਿਸ਼ਟਾ ਹੀ ਖਾਏਗਾ। ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਉਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ Gurumat ਨਾਮ ਹਿਰਦੈ ਮਲ ਤੋਹੈ। ਹੇ ਪ੍ਰਭੂ, ਸਦਾ ਥਿਰ ਹਰੀ ਨਾਮ ਜਪਣ ਵਾਲੇ ਸਤਿਗੁਰੂ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦਾ ਸਰੋਵਰ ਹੈ। ਗੁਰੂ ਸਰੋਵਰ ਚ ਨਹਾਤਿਆਂ ਕਾਂ ਵੀ ਹੰਸ ਬਣ ਜਾਂਦਾ। ਨਾਨਕ ਉਹ ਮਨੁੱਖ ਧੰਨ ਹਨ, ਵੱਡੇ ਭਾਗਾਂ ਵਾਲੇ ਹਨ, Gurumat ਰਾਹੀਂ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਪੈਂਦਾ, ਉਹਨਾਂ ਦੇ ਹਿਰਦੇ ਦੀ ਮੈਲ ਧੁੱਪ ਜਾਂਦੀ ਹੈ। ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਉਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ Gurumat ਨਾਮ ਹਿਰਦੈ ਮਲ ਧੋਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।